ਅੱਜ bassipathana ਦੇ ਊਸ਼ਾ ਮਾਤਾ ਮੰਦਿਰ ਵਿਖੇ ਗੋ ਭਗਤਾਂ ਦੀ ਹੋਈ ਮੀਟਿੰਗ। ਅੱਜ bassipathana ਦੇ ਡੇਰਾ ਸੱਚਖੰਡ ਦਵਾਰ ਊਸ਼ਾ ਮਾਤਾ ਮੰਦਿਰ ਵਿਖੇ ਇੱਕ ਗੋ ਭਗਤਾਂ ਦੀ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਗੋ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਅਤੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਗੁਪਤਾ ਵੱਲੋਂ ਸ਼ਿਰਕਤ ਕੀਤੀ ਗਈ। ਇਸ ਦੌਰਾਨ ਆਗੂਆਂ ਵੱਲੋਂ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਲਗਾਤਾਰ ਗਊ ਹੱਤਿਆ ਹੋ ਰਹੀ ਹੈ, ਉਸ ਦੇ ਵਿਰੋਧ ਵਿੱਚ ਸੋਲਾਂ ਦਸੰਬਰ ਨੂੰ ਡੀਸੀ ਦਫ਼ਤਰ ਦੇ ਬਾਹਰ ਹਿੰਦੂ ਸੰਗਠਨਾਂ ਵੱਲੋਂ ਧਰਨਾ ਦਿੱਤਾ ਜਾਵੇਗਾ। ਉਹਨਾਂ ਨੇ ਹਿੰਦੂ ਸਮਾਜ ਨੂੰ ਜਾਗਰੂਕ ਕਰਦੇ ਹੋਏ ਕਿਹਾ ਕਿ ਅੱਜ ਜਿਸ ਤਰ੍ਹਾਂ ਗਊ ਮਾਤਾ ਦੀ ਹੱਤਿਆ ਹੋ ਰਹੀ ਹੈ ਅਤੇ ਜਿਸ ਤਰ੍ਹਾਂ ਅੱਜ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਦਾ ਘਾਣ ਹੋ ਰਿਹਾ ਹੈ, ਉਸ ਤੇ ਸਾਨੂੰ ਜਾਗਣ ਦੀ ਲੋੜ ਹੈ। ਅੱਜ ਉਹਨਾਂ ਵੱਲੋਂ ਹਿੰਦੂਆਂ ਨੂੰ ਇੱਕ ਮੰਚ ਤੇ ਇਕੱਠਾ ਹੋ ਕੇ ਚੱਲਣ ਦੀ ਅਪੀਲ ਕੀਤੀ ਅਤੇ ਉਹਨਾਂ ਵੱਲੋਂ ਅੱਜ ਹਿੰਦੂ ਸੰਗਠਨਾਂ ਨੂੰ ਆਹਵਾਨ ਕੀਤਾ ਗਿਆ ਕਿ ਉਹ ਸੋਲਾਂ ਦਸੰਬਰ ਨੂੰ ਡੀਸੀ ਦਫ਼ਤਰ ਦੇ ਬਾਹਰ ਦੋ ਘੰਟੇ ਲਈ ਧਰਨਾ ਪ੍ਰਦਰਸ਼ਨ ਕਰਨ, ਤਾਂ ਜੋ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਜਗਾਇਆ ਜਾ ਸਕੇ। ਪੇਸ਼ ਹੈ A P ਚੌਵੀ ਤੋਂ ਰਾਜਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ। ਅੱਜ ਸ਼ਿਵ ਸੈਨਾ ਹਿੰਦੁਸਤਾਨ ਅਤੇ ਗੋਰਕਸ਼ਾ ਦਲ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਤੇ ਪਵਨ ਗੁਪਤਾ ਹਿੰਦੁਸਤਾਨ, ਉਹਨਾਂ ਦੀ ਅੱਜ ਸ਼ਹਿਰ ਦੇ ਹਿੰਦੂ ਸੰਗਠਨਾਂ ਨਾਲ ਮੀਟਿੰਗ ਹੋਈ, ਤਾਂ ਜੋ ਗਊ ਮਾਤਾ ਮਾਤਾ ਦੇ ਜੋ ਹਤਿਆਰੇ ਨੇ ਉਹਨਾਂ ਨੂੰ ਲਗਾਮ ਲਗਾਈ ਜਾ ਸਕੇ, ਫੜਿਆ ਜਾ ਸਕੇ। ਸਾਡੇ ਨਾਲ ਮੌਜੂਦ ਨੇ ਗੋਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਹਿੰਦੂ ਸੰਗਠਨਾਂ ਨਾਲ ਮੀਟਿੰਗ ਹੋਈ ਹੈ, ਕੀ ਮੋਟਿਵ ਸੀ?
ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਸਰਹੰਦ ਦੇ ਅੰਦਰ ਬੜੇ ਬੇਰਹਿਮੀ ਨਾਲ ਅੱਠ ਦਸ ਗਊਆਂ ਦਾ ਕਤਲ ਹੋਇਆ। ਇਹ ਜਿਹੜੇ ਕਤਲ ਦਾ ਧੰਦਾ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਸਾਡੇ ਕੋਲ ਸੂਚਨਾ ਸੀ, ਪਰ ਜਿਹੜੇ ਕਸਾਈ ਹੈ ਉਹ ਜਗ੍ਹਾ ਨਹੀਂ ਸਾਨੂੰ ਪਤਾ ਚੱਲ ਰਹੀ ਸੀ। ਤੇ ਅਚਾਨਕ ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਅੱਜ ਗਊਆਂ ਦਾ ਕਤਲ ਹੋਣਾ, ਅਸੀਂ ਆਪਣੀ ਟੀਮ ਨਾਲ ਉੱਥੇ ਉਸ ਜਗ੍ਹਾ ਤੇ ਘੇਰਾ ਪਾਇਆ ਤੇ ਉਹਨਾਂ ਦਾ ਪਰਦਾ ਫਾਸ਼ ਕਰਿਆ। ਜਿਹੜੇ ਕਸਾਈ ਆ ਸਾਡੇ ਤੇ ਗੋਲੀਆਂ ਚਲਾ ਕੇ ਭੱਜਣ 'ਚ ਕਾਮਯਾਬ ਹੋਏ ਤੇ ਨਾਲ ਦੀ ਨਾਲ ਅਗਲੇ ਦਿਨ ਉਹ ਫੜ ਵੀ ਲਏ ਗਏ। ਤੇ ਮੈਂ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ, ਫਤਿਹਗੜ੍ਹ ਦੇ ਸਾਰਿਆਂ ਨੂੰ ਬੇਨਤੀ ਕਰਨ ਆਇਆ, ਮੇਰੇ ਨਾਲ ਪਵਨ ਗੁਪਤਾ ਜੀ, ਸ਼ਿਵ ਸੈਨਾ ਹਿੰਦੁਸਤਾਨ ਦੇ ਸੁਪਰੀਮੋ, ਉਹ ਮੇਰੇ ਨਾਲ ਹੈ। ਸਾਰੇ ਹਿੰਦੂ ਸੰਗਠਨਾਂ ਨੇ ਤੈਅ ਕਰਿਆ ਵੀ ਪੰਜਾਬ ਦੇ ਅੰਦਰ ਗਊ ਹੱਤਿਆ ਦਾ ਜਿਹੜਾ ਕਲੰਕ ਹੈ, ਜੜੋਂ ਖਤਮ ਕਰਨ ਵਾਸਤੇ ਅਸੀਂ ਇੱਕ ਵੱਡਾ ਐਜੀਟੇਸ਼ਨ ਕਰੀਏ। ਸੋਲਾਂ ਤਰੀਕ ਨੂੰ, ਸੋਲਾਂ ਦਸੰਬਰ ਨੂੰ ਪੰਜਾਬ ਦੇ ਹਰ ਡੀਸੀ ਦਫ਼ਤਰ ਅੱਗੇ ਗਊ ਭਗਤਾਂ ਵੱਲੋਂ ਦੋ ਘੰਟੇ ਬਾਰਾਂ ਤੋਂ ਦੋ ਧਰਨਾ ਪ੍ਰਦਰਸ਼ਨ ਕਰਕੇ ਗਊ ਮਾਤਾ ਦੀ ਹੱਤਿਆ ਰੋਕਣ ਵਾਸਤੇ ਮੈਮੋਰੰਡਮ ਦਿੱਤਾ ਜਾਊਗਾ, ਜਿਹਦੇ ਨਾਲ ਸਰਕਾਰ ਦੀ ਜਿਹੜੀ ਸੁੱਤੀ ਸਰਕਾਰ ਆ, ਮੈਂ ਤਾਂ ਇਹ ਕਹਾਂਗਾ ਬਹੁਤ ਲੰਬੇ ਸਮੇਂ ਤੋਂ ਪੰਜਾਬ 'ਚ ਗਊ ਹੱਤਿਆ ਹੋ ਰਹੀ ਹੈ, ਗਊ ਤਸਕਰੀ ਹੋ ਰਹੀ ਹੈ, ਗਊ ਮਾਸ ਦੇ ਕੰਟੇਨਰ ਪਕੜੇ ਆ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਸਰਕਾਰ ਜਾਗੇ ਤੇ ਇਹੀ ਜਿਹੜੀ ਆਵਾਜ਼ ਹੈ ਪੂਰੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕਰ ਵੀ ਪਹੁੰਚੇ। ਜਿਸ ਤਰ੍ਹਾਂ ਮਹਾਰਾਸ਼ਟਰ ਦੇ ਅੰਦਰ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿਆ, ਅਸੀਂ ਚਾਹੁੰਦੇ ਹਾਂ ਪੰਜਾਬ ਦੇ ਅੰਦਰ ਵੀ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਮਿਲੇ ਤਾਂ ਕਿ ਇਹ ਜਿਹੜਾ ਹੱਤਿਆ ਦਾ ਤਾਂਡਵ ਹੈ ਖਤਮ ਹੋ ਸਕੇ।
ਸੋ ਰਾਜੇ ਦਾ ਦਰਜਾ ਮਿਲੇ ਗਊ ਮਾਤਾ ਨੂੰ। ਪਵਨ ਗੁਪਤਾ ਜੀ ਵੀ ਇੱਥੇ, ਜੋ ਕਿ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਨੇ, ਉਹ ਵੀ ਇੱਥੇ ਪਹੁੰਚੇ ਨੇ। ਅੱਜ ਕੀ ਮੋਟਿਵ ਸੀ? ਹਤਿਆਰੇ ਵੀ ਫੜੇ ਗਏ, ਹੁਣ ਕਿਸ ਤਰ੍ਹਾਂ ਦੀ ਮੀਟਿੰਗ ਕੀਤੀ ਗਈ?
ਹਤਿਆਰੇ ਤਾਂ ਜ਼ਰੂਰ ਪਕੜੇ ਗਏ, ਕਈ ਵਾਰੀ ਪਕੜੇ ਜਾਂਦੇ ਆ, ਲੇਕਿਨ ਇਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਹੈ। ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਕਤਲ ਕੀਤਾ ਜਾਂਦਾ ਹੈ ਔਰ ਫਿਰ ਦੱਸ ਦਿੱਤਾ ਜਾਂਦਾ ਕਿ ਪਸ਼ੂ ਹਤਿਆਰੇ ਨੂੰ ਪਕੜੇ ਗਏ। ਸ਼ਿਵ ਸੈਨਾ ਹਿੰਦੁਸਤਾਨ ਇਸ ਸਾਰੇ ਮਾਮਲੇ ਤੇ ਵਿਰੋਧ ਕਰਦੀ ਹੈ ਔਰ ਜਿਵੇਂ ਸਤੀਸ਼ ਜੀ ਨੇ ਦੱਸਿਆ, ਇਹ ਹੱਤਿਆਕਾਂਡ ਇੱਥੇ ਪਿਛਲੇ ਕੁਝ ਦਿਨ ਹੀ ਹੋਇਆ। ਅਸੀਂ ਸਾਰਿਆਂ ਨੂੰ ਇਹਨਾਂ ਨੇ ਸੱਦਿਆ, ਸਾਰੇ ਹਿੰਦੂ ਸੰਗਠਨਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਇਹ ਆਰ ਪਾਰ ਦੀ ਲੜਾਈ ਲੜੀ ਜਾਏਗੀ ਔਰ ਹਿੰਦੂ ਸਮਾਜ ਨੂੰ ਜਾਗਰਤ ਕਰਨ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗ ਹੋ ਰਹੀ ਹੈ। ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ bassipathana ਦੇ ਵਿੱਚ ਸਮੂਹ ਹਿੰਦੂ ਸਮਾਜ ਦੇ ਪ੍ਰਮੁੱਖ ਸ਼ਖਸੀਅਤਾਂ ਦੀ ਬੈਠਕ ਹੋਈ ਹੈ, ਜਿਹਦੇ 'ਚ ਫੈਸਲਾ ਲਿੱਤਾ ਗਿਆ, ਇਹਨਾਂ ਨੂੰ ਬੇਨਤੀ ਕੀਤੀ ਗਈ ਕਿ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ, ਉਹ 'ਚ ਬੜੇ ਪੱਧਰ ਦੇ ਉੱਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਹਿੰਦੂ ਸਮਾਜ ਦੇ ਲੋਕ ਹਿੱਸਾ ਲੈਣ। ਤੇ ਸਾਨੂੰ ਖੁਸ਼ੀ ਹੈ ਕਿ ਇੱਥੇ ਦੇ ਪਤਵੰਤੇ ਸੱਜਣਾ ਨੇ ਸਾਰਿਆਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਔਰ ਇਸ ਗੱਲ ਦੇ ਲਈ ਇਹਨਾਂ ਨੇ ਕੋਸ਼ਿਸ਼ ਕਰਨੀ ਅੱਜ ਤੋਂ ਸ਼ੁਰੂ ਕਰ ਦੇਣੀ ਹੈ ਕਿ ਵੱਡੇ ਪੱਧਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ 'ਚ ਹਿੰਦੂ ਸਮਾਜ ਉਸ ਦਿਨ ਧਰਨਾ ਦੇ। ਇਸ ਧਰਨੇ ਤੋਂ ਬਾਅਦ ਜਿਹੜੇ ਸਾਮੂਹਿਕ ਧਰਨੇ ਹੋਣਗੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਬਾਹਰ, ਉਸ ਤੋਂ ਬਾਅਦ ਹਿੰਦੂ ਸਮਾਜ ਦੁਬਾਰਾ ਬੈਠੇਗਾ ਔਰ ਅਗਲੀ ਰਣਨੀਤੀ ਬਣਾਏਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਗੁਰੂਆਂ, ਪੀਰਾਂ, ਦੇਵਤਿਆਂ ਦੀ ਧਰਤੀ ਤੋਂ ਕਿਸੇ ਇਹ ਜਿਹੜਾ ਕੋਹੜ ਹੈ, ਇਹ ਕਲੰਕ ਹੈ, ਇਹਨੂੰ ਮਿਟਾਇਆ ਜਾਏ। ਕਿਸੇ ਤਰੀਕੇ ਨਾਲ ਗਊ ਮਾਤਾ ਦੀ ਹੱਤਿਆ ਘੱਟ ਤੋਂ ਘੱਟ ਪੰਜਾਬ ਦੇ ਵਿੱਚ ਬੰਦ ਕੀਤੀ ਜਾਏ। ਔਰ ਇੱਥੇ ਵੀ ਜਿਵੇਂ ਸਤੀਸ਼ ਜੀ ਨੇ ਕਿਹਾ, ਮਹਾਰਾਸ਼ਟਰ ਦੀ ਸਰਕਾਰ ਨੇ ਗਊ ਮਾਤਾ ਦਾ ਦਰਜਾ ਦਿੱਤਾ ਹੈ, ਇੱਥੇ ਵੀ ਗਊ ਮਾਤਾ ਰਾਜ ਦਾ ਦਰਜਾ ਮਿਲੇ। ਅਸੀਂ ਕੇਂਦਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਟੋਟਲੀ ਗਊ ਹੱਤਿਆ ਦੇ ਉੱਤੇ ਪਾਬੰਦੀ ਲਗਾਈ ਜਾਏ।
ਸੋ ਟੋਟਲੀ ਗਊ ਮਾਤਾ ਦੀ ਜੋ ਹੱਤਿਆ ਹੈ, ਉਸ ਤੇ ਪਾਬੰਦੀ ਲਗਾਈ ਜਾਵੇ। ਕਿਆ ਜਿਹੜੀ ਇਹ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਧਰਨਾ ਦੇਣਾ ਹੈ, ਕੋਈ ਕਮੇਟੀ ਨੋਮੀਨੇਟ ਕੀਤੀ ਹੈ? ਕੌਣ, ਕਿਹਦੀ ਅਗਵਾਈ ਦੇ ਹੇਠ ਧਰਨਾ ਜਾਂ ਤੁਸੀਂ ਆਓਗੇ?
ਨਹੀਂ, ਹਰ ਡਿਸਟ੍ਰਿਕਟ ਦੇ ਅੰਦਰ ਉੱਥੇ ਦੀ ਜਿਹੜੀ ਕਮੇਟੀ ਹੈ ਸੰਗਠਨਾਂ ਦੀ, ਉਹ ਧਰਨਾ ਪ੍ਰਦਰਸ਼ਨ ਕਰੂਗੀ।
ਇੱਥੇ ਕੌਣ ਲੀਡ ਕਰ ਰਿਹਾ ਜੀ ਫਤਿਹ- ਬ- ਫਤਿਹਗੜ੍ਹ ਸਾਹਿਬ ਨੂੰ?
bassipathana ਦੇ ਅੰਦਰ, ਫਤਿਹਗੜ੍ਹ ਸਾਹਿਬ ਦੇ ਅੰਦਰ ਇੱਥੋਂ ਦੀ ਜਿਹੜੀ ਗਊਸ਼ਾਲਾ ਕਮੇਟੀ ਹੈ, ਉਹ ਸਾਰੇ ਸੰਗਠਨਾਂ ਨੂੰ ਨਾਲ ਲੈ ਕੇ ਲੀਡ ਕਰੂਗੀ ਤੇ ਉੱਥੇ ਬਹੁਤ ਵੱਡੇ ਲੈਵਲ ਤੇ ਮੈਂ ਆਸ ਕਰਾਂਗਾ ਧਰਨਾ ਜਿਹੜਾ ਪੰਜਾਬ 'ਚੋਂ ਵੱਡਾ ਹੋਊਗਾ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੀ ਹੋਊਗਾ।
ਸੋ ਸਾਡੇ ਨਾਲ ਗਊਸ਼ਾਲਾ ਕਮੇਟੀ ਦੇ ਵੀ ਪ੍ਰਬੰਧਕ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਗਊਸ਼ਾਲਾ ਕਮੇਟੀ ਦੇ ਪ੍ਰਧਾਨ ਮੋਹਨ ਲਾਲ ਗੋਗਨਾ, ਕਿਸ ਤਰ੍ਹਾਂ ਲੀਡ ਕਰੋਗੇ, ਕਿਸ ਤਰ੍ਹਾਂ ਰਣਨੀਤੀ ਬਣਾਉਣੀ ਹੈ ਅਗਲੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਗਊ ਹੱਤਿਆਰਿਆਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਸਮਾਜ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗਊ ਮਾਤਾ ਦੀ ਜਿਹੜੀ ਹੱਤਿਆ ਹੋ ਰਹੀ ਹੈ, ਉਹਦੇ ਤੇ ਨੱਥ ਪਾਈ ਜਾਵੇ। ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਗਾਵਾਂਗੇ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣ ਵਾਸਤੇ।
ਸੋ ਪੂਰਾ ਜ਼ੋਰ ਲਗਾਇਆ ਜਾਵੇਗਾ। ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਗਊ ਮਾਤਾ ਦੀ ਹੱਤਿਆ ਹੋਈ ਹੈ, ਉੱਥੇ ਅੱਜ bassipathana ਦੇ ਊਸ਼ਾ ਮਾਤਾ ਮੰਦਿਰ ਵਿਖੇ ਇੱਕ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ, ਹਿੰਦੂ ਸੰਗਠਨਾਂ ਦੇ ਪ੍ਰਮੁੱਖਾਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵਿਚਾਰ ਕੀਤਾ ਗਿਆ ਹੈ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਸ਼ਾਂਤਮਈ ਢੰਗ ਨਾਲ ਬਾਰਾਂ ਤੋਂ ਦੋ ਵਜੇ ਤੱਕ ਇੱਕ ਧਰਨਾ ਦਿੱਤਾ ਜਾਵੇਗਾ ਅਤੇ ਪੰਜਾਬ ਸਰਕਾਰ ਜੋ ਕਿ ਸੋ ਰਹੀ ਹੈ, ਉਸ ਨੂੰ ਜਗਾਉਣ ਲਈ ਇੱਕ ਮੈਮੋਰੰਡਮ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਨਾਮ ਦਿੱਤਾ ਜਾਵੇਗਾ, ਤਾਂ ਜੋ ਪੰਜਾਬ ਦੇ ਵਿੱਚ ਪੂਰਨ ਰੂਪ ਤੋਂ ਗਊ ਹੱਤਿਆ ਬੰਦ ਹੋ ਸਕੇ।
ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਜੀ, ਰਾਜ ਕਮਲ ਜੀ, ਕ੍ਰਿਸ਼ਨ ਸ਼ਰਮਾ ਜੀ, ਨਗਰ ਕੌਂਸਲ ਦੇ ਪ੍ਰਧਾਨ ਸਾਹਿਬਾਨ, ਭਾਈ ਸਾਹਿਬ, ਹੋਰ ਸਾਰੇ ਪਤਵੰਤੇ ਸੱਜਣੋ, ਆਓ ਆਪਾਂ ਇੱਕ ਜ਼ੋਰ ਦੀ ਜੈਕਾਰਾ ਲਗਾਈਏ। ਜੈਕਾਰੇ ਵੀਰ ਬਜਰੰਗੀ,
ਹਰ ਹਰ ਮਹਾਦੇਵ।